ਸਾਰਾ ਹੜੱਪ ਕੀਤੀ ਬੈਠੇ ਨੇ ਪੰਜਾਂ ਛੇਆਂ ਕੁੜੀਆਂ ਦਾ।
ਕਿੰਨੇ ਵਿਆਹ ਕੀਤੇ ਇਹਨਾਂ ਨੇ?
ਉਹਨਾਂ 6 ਵਿਆਹ ਕੀਤੇ, ਛੇਵੀਂ ਗੁੱਡੀਆ ਆਪਣੀ ਏ।
ਕੀ ਕਰਦੇ, ਕੁੱਟਮਾਰ ਕਰਕੇ ਕੱਢ ਦਿੰਦੇ?
ਕੁੱਟ ਮਾਰ ਕਰ ਤੇ ਕੱਢ ਦਿੰਦੇ ਨੇ। ਇੱਕ ਦਾ ਤਾਂ ਜੇ ਪਰਚੇ ਦਾ ਕੇਸ ਚੱਲੀ ਜਾਂਦਾ ਏ।
ਬੜੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਏ। ਮੈਂ ਛੇਵੀਂ ਕੁੜੀ ਆ।
ਕਾਰਵਾਈ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਕੁੱਟ ਮਾਰਦੇ ਹੈਗੇ ਨੇ, ਦੋਵਾਂ ਪਾਸੇ ਪਏ ਵੇ ਨੇ, ਗਲ ਸੁੱਜਿਆ ਪਿਆ। ਹਾਂ, ਹੱਥਾਂ ਤੋਂ ਫੜੀ ਫਿਰੇ ਨੇ, ਭਜਾਈ ਫਿਰੇ ਨੇ ਵਿਹੜੇ ਦੇ ਵਿੱਚ। ਸਰਪੰਚਾਂ ਨੇ ਭੱਜਦੀ ਨੂੰ ਫੜਿਆ, ਡਿੱਗੀ ਪਈ ਨੂੰ ਆ ਚੱਕਿਆ ਸਰਪੰਚਾਂ ਨੇ। ਸਾਨੂੰ ਤਾਂ ਫੋਨ ਪੈ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ ਸੀ, ਮਰ ਜਾਂਦੀ ਉੱਥੇ ਸਰਪੰਚ ਨਾਲ ਭੱਜਦੇ।
ਹਾਂਜੀ, ਕੀ ਨਾਮ ਤੁਹਾਡਾ?
ਪਰਮੀਲਾ ਰਾਣੀ।
ਹਾਂਜੀ, ਮੜਾ ਕੀ ਹੋਇਆ, ਕਿੱਥੇ ਗਏ ਸੀ?
ਪਰਮੀਲਾ ਰਾਣੀ। ਪਰਮੀਲਾ। ਪਿੰਡ ਕੋਠਿਆਂ ਛਾਂਗਾ ਰਾਏ ਠਾੜ।
ਹੈਂ?
ਪਿੰਡ ਕੋਠਾ ਛਾਂਗਾ ਰਾਏ ਠਾੜ।
ਕਿੱਥੇ, ਗੁਰੂ ਘਰ?
ਹਾਂਜੀ।
ਹਾਂ, ਕੀ ਗੱਲਬਾਤ ਹੋਈ? ਕਿੰਨੀ ਦੇਰ ਹੋ ਗਈ ਵਿਆਹ ਨੂੰ?
ਜਨਵਰੀ 'ਚ ਵਿਆਹ ਹੋਇਆ, 26 ਜਨਵਰੀ ਨੂੰ।
ਕਿਹਦੇ ਨਾਲ ਵਿਆਹ ਹੋਇਆ?
ਜੋਰਾ ਸਿੰਘ ਨਾਲ।
ਹਾਂ।
ਉਹਨਾਂ ਦੇ ਪਹਿਲਾਂ ਵੀ 5 ਵਿਆਹ ਹੋਏ ਸੀ।
ਹੂੰ ਹੂੰ।
ਧੋਖੇਧੜੀ ਨਾਲ ਵਿਆਹ ਕਰਦੇ ਨੇ, ਕੁੜੀਆਂ ਨੂੰ ਛੱਡ ਦਿੰਦੇ ਨੇ, ਤਲਾਕ ਨਹੀਂ ਲੈਂਦੇ ਉਦੋਂ।
ਜਰਾ ਨਾ ਜਰਾ ਨਾ ਉਹਨਾਂ ਨੇ
ਕੀ ਗੱਲਬਾਤ ਹੋਈ ਹੈ?
ਪਹਿਲਾਂ ਕੁੱਟਮਾਰ ਕਰਕੇ ਮੈਨੂੰ ਪਹਿਲਾਂ ਘਰੋਂ ਕੱਢਤਾ ਨੇ, ਦਰਖਾਸ਼ਾਂ ਲਾਈਆਂ ਨੇ।
ਹੂੰ
ਦਰਖਾਸ਼ਾਂ 'ਚ ਰਾਜ਼ੀਨਾਮਾ ਕਰ ਗਿਆ, ਕਹਿੰਦਾ ਲੈ ਜਾਵਾਂਗਾ, ਲੈ ਕੇ ਨਹੀਂ ਗਿਆ। ਫਿਰ ਪੰਜਾਂ ਪਿੰਡਾਂ ਦੀ ਪੰਚਾਇਤ ਗਈ ਛੱਡਣ, ਛੱਡ ਆਈ ਜਾ ਕੇ।
ਹੂੰ
3-4 ਦਿਨ ਮੈਨੂੰ ਰੋਟੀ ਪਾਣੀ ਕੁਝ ਨਹੀਂ ਦਿੱਤਾ ਨੇ।
ਹੂੰ। ਕੀ ਗੱਲਬਾਤ ਹੋਈ?
ਚੁੱਪ ਚੁੱਪ।
ਕੁੱਟਦੇ ਸੀ, ਰੋਟੀ ਪਾਣੀ ਕੁਝ ਨਹੀਂ ਦਿੱਤਾ ਨੇ।
ਕਿਸ ਤਰ੍ਹਾਂ ਦੇ ਤਸੀਹੇ ਦਿੱਤੇ ਗਏ?
ਗਾਲਾਂ ਕੱਢਦੇ ਸੀ, ਗਲ ਪੈ ਜਾਂਦੇ ਸੀ ਅੰਦਰ ਆ ਕੇ।
ਹੂੰ
ਜਿਹੜਾ ਵੇਖਦੇ ਸੀ ਸਾਰੇ ਜਣੇ ਆ ਕੇ, ਕੱਲ੍ਹ ਸਾਰੇ ਜਣੇ ਮੇਰੇ ਆ ਕੇ ਗਲ ਪੈ ਗਏ ਨੇ ਅੰਦਰ ਆ ਕੇ, ਕੋਠੀ ਅੰਦਰ। ਮੈਂ ਅੰਦਰ ਇਕੱਲੀ ਜਣੀ ਸੀ। ਜ਼ਬਰਦਸਤੀ ਕਹਿੰਦੇ ਸੀ ਤਲਾਕ ਦੇ, ਤੈਨੂੰ ਅਸੀਂ ਨਹੀਂ ਰੱਖਣਾ ਇੱਥੇ, ਤੈਨੂੰ ਭਜਾ ਦੇ। ਅੱਗੇ ਵੀ ਅਸੀਂ ਬੜੀਆਂ ਜਣੀਆਂ ਨੂੰ ਸੂਤਰ ਕੀਤਾ ਹੈ, ਤੂੰ ਇਕੱਲੀ ਨਹੀਂ ਹੈਗੀ ਏ, ਤੂੰ ਸਾਡਾ ਕੀ ਕਰ ਲਵੇਂਗੀ, ਥਾਣੇ ਵਾਲੇ ਸਾਡੇ ਕੀ ਕਰ ਲਵਣਗੇ।
ਹੂੰ
ਇਹਦੇ ਵਿੱਚ ਮੇਰਾ ਜੇਠ ਗੁਰਜੰਟ ਸਿੰਘ, ਮੇਰਾ ਜੇਠ ਜਗਰੂਪ ਸਿੰਘ, ਮੇਰੀਆਂ ਦੋਨਾਂ ਜਠਾਣੀਆਂ ਪਰਮਜੀਤ ਤੇ ਰੁਖਸਾਨਾ, ਮੇਰੀ ਸੱਸ ਪ੍ਰੇਮ ਕੌਰ ਤੇ ਮੇਰਾ ਪਤੀ ਜੋਰਾ ਸਿੰਘ, ਸਾਰੇ ਸ਼ਾਮਲ ਨੇ ਮੈਨੂੰ ਮਾਰਨ ਦੇ ਪਿੱਛੇ।
ਹੂੰ। ਕੀ ਕੀਤਾ ਨੇ?
ਮੈਨੂੰ ਦਵਾਈ ਪਵਾਈ ਨੇ, ਫੜ ਕੇ ਪਵਾਈ ਨੇ।
ਫੜ ਕੇ ਪਈ?
ਮੇਰੇ ਮੇਰੇ ਜੇਠ ਨੇ ਮੈਨੂੰ ਫੜੀ ਰੱਖਾ ਹੈ।
ਕਿੰਨੇ ਫੜਿਆ ਤੇ ਕਿੰਨੇ ਪਏ? ਹੂੰ। ਕੀ ਨਾਮ ਜੇਠ ਦਾ?
ਮੇਰੀ ਗੁਰਜੰਟ ਸਿੰਘ।
ਪਈ ਕਿੰਨੇ ਦਵਾਈ?
ਮੇਰੀ ਸੱਸ ਨੇ।
ਜ਼ਬਰਦਸਤੀ ਪਾਈ?
ਹਾਂਜੀ।
ਮੂੰਹ 'ਚ ਪਾਤੀ?
ਹਾਂਜੀ, ਮੈਂ ਮੂੰਹ ਘੁੱਟ ਲੈਂਦੀ ਸੀ, ਉਹਨਾਂ ਫਿਰ ਪਾ ਦਿੱਤੀ ਦੁਬਾਰਾ।
ਹੂੰ। ਹੁਣ ਕੀ ਮੰਗ ਹੈ ਤੁਹਾਡੀ? ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹਨਾਂ ਬੜੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੈ।
ਹੂੰ। ਕਾਰਵਾਈ।
ਮੈਂ ਛੇਵੀਂ ਕੁੜੀ ਆ।
ਕੀ ਨਾਮ ਤੁਹਾਡਾ?
ਮੇਰਾ ਨਾਂ ਪਾਲੋ ਬਾਈ।
ਪਾਲੋ ਬਾਈ, ਕਿੱਥੇ ਰਹਿੰਦੇ ਤੁਸੀਂ?
ਅਸੀਂ ਖੈਰੇ ਕੇ ਤਾੜ।
ਤੇ ਕੀ ਗੱਲਬਾਤ ਹੋਈ ਲੜਕੀ ਨਾਲ? ਕਿੰਨੀ ਦੇਰ ਹੋ ਗਈ ਵਿਆਹ ਹੋਈ, ਕਿੱਥੇ ਹੋਇਆ?
ਛਾਂਗੇ ਕੀਤਾ, ਠਾੜ ਦੇ ਛਾਂਗਾ ਪੈਂਦਾ ਹੈ, ਕੋਠਾ ਪਿੰਡ।
ਕਿੰਨੀ ਦੇਰ ਹੋ ਗਈ ਵਿਆਹ ਹੋਏ?
ਮਾਂਗ ਦਾ ਕੀਤਾ ਹੈ, ਮਾਂਗ ਦੀ 13 ਦਾ। ਤੇ ਸਾਨੂੰ ਬੜਾ ਪਰੇਸ਼ਾਨ ਕਰਦੇ ਸੀ।
ਕੀ ਤੰਗ ਪਰੇਸ਼ਾਨ ਕੀ ਕਰਦੇ?
ਪਹਿਲਾਂ ਤੇ ਸੀ ਆਦੀ ਗੁੱਡੀਆਂ ਨੂੰ ਦਾਜ ਲਿਆ, ਇਹ ਗਈ ਮੰਮੀ ਮੈਨੂੰ ਨਾ ਤੁਸੀਂ ਨਾ ਇੱਕ ਅਲਮਾਰੀ ਤੇ ਮੈਨੂੰ ਬੈੱਡ ਲੈ ਦਿਓ, ਮੈਨੂੰ ਬੜਾ ਤੰਗ ਕੀਤੀ ਖਲੇ ਨੇ। ਅਸੀਂ ਵਿਆਜ ਤੇ ਪੈਸਾ ਫੜ ਕੇ ਅਸੀਂ ਇਹਨੂੰ ਬੈੱਡ ਤੇ ਅਲਮਾਰੀ ਲੈ ਕੇ ਦੇ ਆਏ ਵੀ ਆਂਦੀ ਮੰਮੀ ਮੇਰੇ ਕੱਪੜੇ ਬਾਹਰ ਸੁੱਟ ਦਿੰਦੇ ਨੇ।
ਦਾਜ ਦੇ ਲੋਭੀ ਸੀ?
ਦਾਜ ਦੇ ਬੜੇ ਲੋਭੀ ਨੇ, ਜਿੰਨੀਆਂ ਕੁੜੀਆਂ ਦਾ ਸੋਨਾ ਸਾਰਾ ਹੜੱਪ ਕੀਤੀ ਬੈਠੇ ਨੇ ਪੰਜਾਂ ਛੇਆਂ ਕੁੜੀਆਂ ਦਾ।
ਕਿੰਨੇ ਵਿਆਹ ਕੀਤੇ ਇਹਨਾਂ ਨੇ?
ਉਹਨਾਂ ਛੇ ਵਿਆਹ ਕੀਤੇ, ਛੇਵੀਂ ਗੁੱਡੀਆ ਆਪਣੀ ਏ।
ਕੀ ਕਰਦੇ, ਕੁੱਟਮਾਰ ਕਰਕੇ ਕੱਢ ਦਿੰਦੇ?
ਕੁੱਟਮਾਰ ਕਰ ਤੇ ਕੱਢ ਦਿੰਦੇ ਨੇ। ਇੱਕ ਦਾ ਤਾਂ ਜੇ ਪਰਚੇ ਦਾ ਕੇਸ ਚੱਲੀ ਜਾਂਦਾ ਏ। ਉਹ ਗੰਗਾ ਨਗਰ ਦੀ ਕੁੜੀ ਏ, ਪ੍ਰਵੀਨ ਉਹਦੇ ਨਾਂ ਹੈਗਾ ਏ, ਪ੍ਰਵੀਨ, ਪ੍ਰਵੀਨ ਪਰਵਿੰਦਰ ਕੁੜੀ ਦੇ ਨਾਂ ਏ, ਕੋਠੇ ਉਹ ਰਾਜਸਥਾਨ ਦੀ ਗੰਗਾ ਨਗਰ ਚ ਉਹਦੀ।
ਹੂੰ। ਉਦੋਂ ਤਲਾਕ ਨਹੀਂ ਦਿੱਤਾ ਇਹਨਾਂ ਨੇ?
ਉਹਨੂੰ ਅਜੇ ਕੋਈ ਨਹੀਂ ਤਲਾਕ ਦਿੱਤਾ ਨੇ।
ਫਿਰ ਵੀ ਇਹਨਾਂ ਨੇ ਵਿਆਹ ਕਰ ਲਿਆ ਤੇ ਕੋਰਟ ਕੇਸ ਚੱਲ ਰਿਹਾ।
ਫਿਰ ਵੀ ਵਿਆਹ ਕਰ ਲਿਆ, ਕੋਰਟ ਕੇਸ ਚੱਲਦਾ ਪਿਆ ਉਹਦਾ। ਉਹਨੂੰ ਮਾਰ ਕੇ ਉਹਨੂੰ ਵੀ ਸੱਟ ਤੇ ਆਏ ਨੂੰ ਕੁੜੀ ਨੂੰ, ਜਿਵੇਂ ਇਹਨੂੰ ਮਾਰ ਕੇ ਕੱਲ ਸੱਟ ਦਿੱਤਾ ਨਾ, ਉਹਨੂੰ ਵੀ ਮਾਰ ਕੇ ਸੱਟ ਤੇ।
ਕੀ ਪਿਆ ਗਿਆ?
ਦਵਾਈ ਪਵਾਈ ਨੇ।
ਫੜ ਕੇ ਪਿਆਈ ਨੇ?
ਫੜ ਕੇ ਸਾਰਾ ਟੱਬਰ ਗਲ ਪੈ ਰਹੇ ਨੇ ਸਾਨੂੰ ਪਿੰਡ।
ਪਹਿਲਾਂ ਕੋਈ ਰੌਲਾ ਵੀ ਚੱਲਦਾ ਸੀ ਇਹਨਾਂ ਦਾ?
ਰੌਲਾ ਮਾੜਾ ਮੋਟਾ ਚੱਲਦਾ ਸੀ ਤੇ ਰੱਖਣਾ ਨਹੀਂ ਤੈਨੂੰ, ਤੂੰ ਦਾਜ ਲਿਆ।
ਪੰਚਾਇਤੀ ਰਾਹੀਂ ਭੇਜਿਆ?
ਪੰਚਾਇਤਾਂ ਦੇ ਰਾਹੀਂ ਭੇਜਿਆ, ਪੰਚਾਇਤ ਘਰੇ ਛੱਡ ਕੇ ਆਈ ਏ ਵੀ
ਉਹਦੇ ਬਾਅਦ ਹੂੰ
ਪਹਿਲਾਂ ਰਾਜੀਨਾਮਾ ਕਰਕੇ ਵੀ ਮੈਂ ਲੈਣ ਆਉਂਦਾ ਪਿਆ। ਹੁਣ ਪੰਚਾਇਤ ਨੇ ਤਾਂ ਛੱਡਣ ਜਾਣਾ ਹੀ ਸੀ।
ਹੂੰ
ਰਾਜੀਨਾਮਾ ਕੀਤਾ ਸੀ ਮੁੰਡੇ ਨੇ ਵੀ ਮੈਂ ਲੈਣ ਆਉਂਦਾ ਪਿਆ। ਮੁੜ ਪੰਚਾਇਤਾਂ ਆਖਿਆ ਵੀ ਚਲੋ ਮੁੰਡਾ ਨਹੀਂ ਆਉਂਦਾ, ਆਪਾਂ ਛੱਡ ਆਉਣੇ ਆ। ਪੰਚਾਇਤਾਂ ਗਈਆਂ ਨੇ, ਚਾਰਾਂ ਪੰਜਾਂ ਪਿੰਡਾਂ ਦੀ ਪੰਚਾਇਤ ਸੀ, ਸੱਤ ਅੱਠ ਸਰਪੰਚ ਸੀ, ਆ ਐਮਸੀ ਵੀ ਨਾਲ ਗਿਆ ਛੱਡਣ।
ਐਮਸੀ ਵੀ ਮੌਕੇ ਤੇ ਹੂੰ ਤੇ ਹੁਣ ਉਹਨਾਂ ਨੇ ਦਵਾਈ ਪਿਆਤੀ?
ਇਹ ਹੁਣ ਦਵਾਈ ਪਵਾ ਦਿੱਤੀ ਨਾ ਕੱਲ੍ਹ।
ਕਿ ਕੀ ਧਮਕੀਆਂ ਦਿੰਦੇ ਨੇ ਕੁੜੀ ਨੂੰ?
ਬੜੀਆਂ ਧਮਕੀਆਂ ਨਾਲ ਗਲ 'ਚ ਰੱਸੀ ਵਾਹ ਤੇ ਗਲ ਗੁਲ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਨੇ।
ਮਾਰਨ ਦੀ ਕੋਸ਼ਿਸ਼ ਕੀਤੀ?
ਤਾਂ ਸਾਨੂੰ ਸਰਪੰਚ ਨੇ ਫੋਨ ਕੀਤਾ ਸੀ, ਨਾਲ ਤੇ ਛਿੰਬੇ ਵਾਲੇ ਪਿੰਡ ਬੈਠੇ ਸਾਂ ਤੇ ਅਸੀਂ ਤਾਂ ਰੱਬੋਂ ਫੋਨ, ਅਸੀਂ ਤਾਂ ਗਏ ਆ ਛਿੰਬੇ ਵਾਲੇ ਸਰਪੰਚ ਨੂੰ ਮਿਲਣ ਵੀ ਆਪਾਂ ਨਾ ਵੀ ਆਂਦੇ ਨੇ ਵੀ ਨਹੀਂ ਰੋਟੀ ਪਾਣੀ ਦਿੰਦੇ, ਤੇ ਮੈਂ ਆਖਿਆ ਛਿੰਬੇ ਵਾਲੇ ਸਰਪੰਚ ਕੋਲ ਚੱਲੀਏ ਵੀ ਕਹੀਏ ਉਹਨੂੰ ਵੀ ਛਿੰਬੇ ਵਾਲਾ ਵੀਰੇ ਵੀ ਆਪਾਂ ਨਾ ਨਹੀਂ ਨਾ ਗੱਲ ਨਿਬੜਦੀ ਤੇ ਆਪਾਂ ਸਵੇਰੇ ਚੱਲੀਏ ਤੇ ਆਪਾਂ ਬੰਦੇ ਇਕੱਠੇ ਹੋ ਤੇ ਆਪਾਂ ਗੁੱਡੀਆ ਆਪਣੀ ਲੈ ਆਈਏ।
ਹੂੰ
ਉਹਨਾਂ ਚਿਰ ਅਸੀਂ ਛਿੰਬੇ ਵਾਲੇ ਫੋਨ ਕੀਤਾ, ਛਿੰਬੇ ਵਾਲੇ ਸਰਪੰਚ ਨੇ ਇਹਨਾਂ ਦੇ ਪਿੰਡ ਵਿੱਚ ਆਂਦਾ ਉਹਨਾਂ ਤੋਂ ਦਵਾਈ ਵੀ ਪਿਵਾ ਦਿੱਤੀ ਏ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ, ਕਾਰਵਾਈ ਉਹਨਾਂ ਦੇ?
ਇਹਨਾਂ ਬੜੀ ਸਖਤ ਸਖਤ ਕਾਰਵਾਈ ਹੋਵੇ ਵੀ ਸਾਡੀ ਧੀ ਦਾ ਜ਼ਿੰਦਗੀ ਬਰਬਾਦ ਕੀਤੀ ਨੇ, ਨੰਦੀ ਵੀ ਹੋਵੇ ਹੈਗਾ, ਹੋਰ ਕਿਸੇ ਕੁੜੀ ਦੀ ਜ਼ਿੰਦਗੀ ਬਰਬਾਦ ਨਾ ਕਰਨ।
ਅਜੀ ਕੀ ਨਾਮ ਤੁਹਾਡਾ?
ਮੇਰਾ ਨਾਮ ਜੱਜ ਸਿੰਘ ਹੈ ਜੀ।
ਹਾਂਜੀ?
ਜੱਜ ਸਿੰਘ।
ਜੱਜ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਵੀਰੇ ਖੈਰੇ ਕੇ ਉਤਾੜ ਤੋਂ ਰਹਿਣ ਵਾਲੇ ਹਾਂ।
ਤੇ ਭੈਣ ਹੈ ਤੁਹਾਡੀ?
ਹਾਂਜੀ, ਇਹ ਸਿਸਟਰ ਹੈ ਮੇਰੀ।
ਕਿੱਥੇ ਵਿਆਹੀ ਸੀ, ਕਿੰਨੀ ਦੇਰ ਹੋ ਗਈ ਵਿਆਹ ਨੂੰ?
ਇਹ ਆਪਣਾ ਪਿੰਡ ਛਾਂਗਾ ਰਾਏ ਠਾੜ ਪਿੰਡ ਕੋਠੇ ਵਿਆਹੀ ਹੈ, ਜਨਵਰੀ 'ਚ ਵਿਆਹ ਕੀਤਾ ਸੀ ਇਹਨਾਂ ਦਾ।
ਕਿਹਦੇ ਨਾਲ ਵਿਆਹੀ?
ਜੋਰਾ ਸਿੰਘ ਨਾਲ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਸਰ, ਇਹਨਾਂ ਨੇ ਪਹਿਲਾਂ ਸਾਨੂੰ ਧੋਖੇਧੜੀ ਨਾਲ ਵਿਆਹ ਇਹਨਾਂ ਕਰ ਲਿਆ। ਇਹਨਾਂ ਦੱਸਿਆ ਸੀ ਇੱਕ ਵਿਆਹ ਹੋਇਆ ਪਹਿਲਾਂ। ਇਹਨਾਂ ਨੇ ਪਹਿਲਾਂ ਪੰਜ ਕੁੜੀਆਂ ਨਾਲ ਵਿਆਹ ਕੀਤੇ, ਛੇਵਾਂ ਸਾਨੂੰ ਕੁੜੀ ਨਾਲ ਕੀਤਾ ਇਹਨਾਂ ਨੇ, ਵੀ ਠੱਗੀ ਕਰ ਲਈ ਸਾਨੂੰ, ਇਹਨਾਂ ਨੇ ਦੱਸਿਆ ਨਹੀਂ। ਪਹਿਲਾਂ ਵੀ ਇਹਨਾਂ ਨੇ ਪੰਜ ਕੁੜੀਆਂ ਨੂੰ ਮਾਰ ਕੁੱਟ ਕੇ ਕੱਢਿਆ, ਉਹਨਾਂ ਨਾਲ ਕਿਸੇ ਨਾਲ ਪੂਰਾ ਤਲਾਕ ਨਹੀਂ ਕੀਤਾ, ਕਿਸੇ ਦਾ ਕੋਰਟ 'ਚ ਚੱਲ ਰਹੇ ਨੇ ਕੇਸ, ਇਹਨਾਂ ਫਿਰ ਵੀ ਸਾਨੂੰ ਠੱਗ ਲਿਆ। ਹੁਣ ਕੁੜੀ ਨੂੰ 5 ਮਹੀਨੇ ਰੱਖ ਕੇ ਉਦੋਂ ਕੋਈ ਗੱਲਬਾਤ ਕੁੱਟ ਮਾਰ ਕੇ ਤੇ ਫਿਰ ਘਰੇ ਛੱਡ ਗਏ ਨੇ ਤੇ ਕਾਫੀ ਦੇਰ ਲੈਣ ਨਹੀਂ ਆਏ। ਅਸੀਂ ਥਾਣੇ ਦਰਖਾਸਤਾਂ ਲਾਈਆਂ ਨੇ ਕਾਫੀ ਤੱਕ, ਨਾ SHO, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਫਿਰ ਅਸੀਂ ਪੰਚਾਇਤਾਂ ਨੂੰ ਕਿਹਾ ਸੀ, ਪੰਜ ਪਿੰਡਾਂ ਦੀ ਪੰਚਾਇਤਾਂ ਲੈ ਕੇ ਅਸੀਂ ਉਹਨਾਂ ਦੇ ਘਰ ਕੁੜੀ ਨੂੰ ਛੱਡਣ ਗਏ। ਪੰਚਾਇਤਾਂ ਨੇ ਉਹ ਕੁੜੀ ਨੂੰ ਸਹੀ ਸਲਾਮਤ ਘਰੇ ਛੱਡਿਆ, ਰੱਖਦੇ ਨਹੀਂ ਸੀ, ਧੱਕੇ ਮਾਰ ਕੇ ਕੱਢਦੇ ਸੀ। ਪੰਚਾਇਤਾਂ ਦੇ ਸਾਹਮਣੇ ਵੀ ਪੰਚਾਇਤਾਂ ਨੇ ਕਿਹਾ ਵੀ ਅਸੀਂ ਕੁੜੀ ਛੱਡੀ ਜਾਂਦੇ ਹਾਂ, ਵੀ ਤੁਸੀਂ ਘਰ ਬਣਾਓ। 2-4 ਦਿਨ ਉੱਥੇ ਰਹੀ ਗੁੜੀਆ, ਉਹਨਾਂ ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਕੁਛ ਨਹੀਂ ਗੁੜੀਆ ਨੂੰ ਦਿੱਤਾ ਉਹਨਾਂ ਨੇ। ਅਤੇ ਨਾਲੇ ਹਰਾਸਮੈਂਟ ਕਰਦੇ ਸੀ ਸੁਬਾਹ ਸ਼ਾਮ, ਕਹਿੰਦੇ ਸੀ ਵੀ ਜਿੰਨੀ ਦੇਰ ਤੂੰ ਤਲਾਕ ਨਾ ਦੇਵੇਂ ਅਸੀਂ ਤੈਨੂੰ ਵਸਣ ਨਹੀਂ ਦੇਣਾ, ਸਾਨੂੰ ਤਲਾਕ ਚਾਹੀਦਾ ਤੇਰੇ ਕੋਲ ਜਿਵੇਂ ਮਰਜ਼ੀ। ਕੋਈ ਦਾਜ ਦੀ ਵੀ ਮੰਗ ਕਰਦੇ ਸੀ, ਕਹਿੰਦੇ ਸੀ ਵੀ ਤੇਰੇ ਮਾਂ ਪਿਓ ਨੇ ਸਾਨੂੰ ਕੁਛ ਦਿੱਤਾ ਲੈਤਾ ਤਾਂ ਹੈ ਨਹੀਂ, ਵੀ ਜਾਂ ਤਾਂ ਦਾਜ ਲਿਆ ਤੇ ਅਸੀਂ ਤੇਰਾ ਘਰ ਬਣਾਵਾਂਗੇ, ਨਹੀਂ ਤਾਂ ਅਸੀਂ ਤੈਨੂੰ ਐਵੇਂ ਹੀ ਕੱਢ ਦੇਣਾ ਜਿਵੇਂ ਦੂਜੀਆਂ ਕੁੜੀਆਂ ਨੂੰ ਕੱਢਿਆ ਸੀ। ਅਸੀਂ ਬਸ ਸਰਕਾਰ 'ਤੇ ਹੀ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਹੋਵੇ।
ਹੁਣ ਲੜਕੀ ਨੂੰ ਕੀ ਪਿਆ ਹੈਗਾ?
ਦੂਜੀਆਂ ਲੜਕੀ ਨੂੰ ਦਵਾਈ ਪਵਾਈ ਨੇ। ਕੱਲ੍ਹ ਸਾਨੂੰ ਫੋਨ ਆਇਆ ਸੀ ਸ਼ਾਮ ਨੂੰ ਪਿੰਡ ਦੇ ਵਿੱਚੋਂ 4 ਕੁ ਵਜੇ, ਅਤੇ ਉਹ ਕਹਿ ਰਹੇ ਸੀ ਵੀ ਗੁੜੀਆ ਨੂੰ ਦਵਾਈ ਪਵਾ ਦਿੱਤੀ ਗਈ ਹੈ, ਵੀ ਤੁਸੀਂ ਆਓ। ਅਤੇ ਅਸੀਂ ਆਏ ਸੀ ਛਾਂਗਾ ਰਾਏ ਠਾੜ, ਅਤੇ ਅਸੀਂ ਐਂਬੂਲੈਂਸ ਨੂੰ ਕਾਲ ਕੀਤੀ ਅਤੇ ਫਿਰ ਇਹ ਗੱਡੀ 'ਚ ਪਾ ਕੇ ਲਿਆ ਰਹੇ ਸੀ। ਫਿਰ ਉਹ ਤੋਂ ਐਂਬੂਲੈਂਸ ਆਈ, ਅਸੀਂ ਲਗਾਇਆ ਗੁਰੂ ਸਾਹਿਬ, ਅਤੇ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਰੈਫਰ ਕਰ ਰਹੇ ਹਾਂ ਫਿਰੋਜ਼ਪੁਰ। ਫਿਰ ਉਹਨਾਂ ਨੇ ਫਿਰੋਜ਼ਪੁਰ ਸਿਵਲ ਹਸਪੀਟਲ ਰੈਫਰ ਕਰਤਾ ਸੀ।
ਹੁਣ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ, ਜਿਵੇਂ ਸਾਡੇ ਨਾਲ ਧੋਖਾ ਕਿਸੇ ਹੋਰ ਨਾਲ ਨਾ ਹੋਵੇ, ਇਹਨਾਂ 'ਤੇ ਕਾਰਵਾਈ ਸਖਤ ਕੀਤੀ ਜਾਵੇ ਅਤੇ ਕਿਸੇ ਹੋਰ ਗਰੀਬ ਨੂੰ ਨਾ ਠੱਗਣ, ਜਿਵੇਂ ਇਹਨਾਂ ਨੇ ਪੰਜਾਂ ਛੇਆਂ ਘਰਾਂ ਨੂੰ ਖਰਾਬ ਕੀਤਾ, ਕਿਸੇ ਹੋਰ ਨੂੰ ਨਾ ਖਰਾਬ ਕਰ ਰਹੇ। ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਸਖਤ ਕਾਰਵਾਈ ਹੋਣੀ ਚਾਹੀਦੀ।
ਕੀ ਨਾਮ ਤੁਹਾਡਾ?
ਮੈਂ ਬਾਜ ਸਿੰਘ MC ਨਗਰ ਪੰਚਾਇਤ ਮਮਦੋਟ ਤੋਂ ਜੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਕੀ ਹੋਈ ਸਰ, ਪਹਿਲਾਂ ਇਹਨਾਂ ਦਾ ਤੇ ਇਹਨਾਂ ਥਾਣੇ ਦਰਖਾਸਤ ਦਿੱਤੀ, ਥਾਣੇ ਮੰਨ ਕੇ ਆਇਆ ਮੁੰਡਾ ਵੀ ਮੈਂ ਕੁੜੀ ਨੂੰ ਲੈ ਕੇ ਜਾਵਾਂਗਾ ਰੱਖੜੀ ਤੋਂ ਇੱਕ ਦਿਨ ਬਾਅਦ, ਲੇਕਿਨ ਲੈਣ ਨਹੀਂ ਆਇਆ। ਤੇ ਫਿਰ ਅਸੀਂ 10-15 ਪਿੰਡਾਂ ਦੇ ਸਰਪੰਚ ਹੈਗੇ ਸੀ ਸਾਰੇ, ਉਹ ਮੁੜ ਕੇ ਅਸੀਂ ਕੁੜੀ ਨੂੰ ਸਹੀ ਸਲਾਮਤ ਬਿਲਕੁਲ ਛੱਡ ਕੇ ਆਏ ਇਹਨਾਂ ਦੇ, ਮਤਲਬ ਇਹਨਾਂ ਦੇ ਕੋਲ ਛੱਡ ਕੇ ਆਏ। ਤੇ ਉਸ ਤੋਂ ਬਾਅਦ ਕੱਲ੍ਹ ਮੈਨੂੰ ਇਹਨਾਂ ਫੋਨ ਕੀਤਾ, ਕਹਿੰਦਾ ਵੀ ਸਾਡੀ ਕੁੜੀ ਨੂੰ ਇਹਨਾਂ ਦਵਾਈ ਪਿਆਤੀ। ਕੁੜੀ ਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕੀਤੇ, ਦਾਜ ਦੇ ਲੋਭੀ ਸੀ। 14-15 ਕਿੱਲੇ ਜ਼ਮੀਨ ਹੈ, ਕਹਿੰਦੇ ਤੁਹਾਡੇ ਮੁਤਾਬਕ ਸਾਡੀ ਹੈਸੀਅਤ ਨਹੀਂ ਹੈ।
ਮੁੰਡਾ ਵਿਆਹਿਆ ਸੀ ਪਹਿਲਾਂ?
ਹਾਂ, ਮੁੰਡਾ ਪਹਿਲਾਂ 5-6 ਵਿਆਹ ਹੋਏ ਸੀ ਮੁੰਡੇ ਦੇ ਜੀ। ਇੱਕ ਰਾਜਸਥਾਨ ਦੀ ਕੁੜੀ ਨੂੰ, ਉਹਨੂੰ ਵੀ ਇੱਦਾਂ ਵਿਚਾਰੀ ਨੂੰ ਕੁੱਟ ਮਾਰ ਕੇ ਇਹਨਾਂ ਨਾਲ ਉਹਨੂੰ, ਮਤਲਬ ਉਹ ਵੀ ਗੁਆਂਢੀਆਂ ਦੇ ਘਰੋਂ ਉਹਦੇ ਮਾਂ ਪਿਓ ਵੀ ਚੁੱਕ ਕੇ ਲਗਾਏ ਆ।
ਇਹਨਾਂ ਵੀ ਹੁਣ ਇਹ ਦੱਸਣ ਡਿਆ ਸੀ ਜੀ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਗੱਲ ਕਹਿ ਰਹੇ ਸੀ ਵੀ ਮਤਲਬ ਕੱਲ੍ਹ ਜਦੋਂ ਕੁੜੀ ਨੂੰ ਸਰਪੰਚ ਦਾ ਵੀ ਫੋਨ ਆਇਆ ਸੀ, ਉਹ ਕਹਿੰਦਾ ਯਾਰ ਇਹਨਾਂ ਕੁੜੀ ਨੂੰ ਦਵਾਈ ਪਿਆਤੀ, ਤੇ ਮੈਂ ਜਦੋਂ ਮੈਂ ਉਸ ਮੌਕੇ ਤੇ ਪਹੁੰਚਿਆ ਤੇ ਕੁੜੀ ਬੇਹੋਸ਼ ਪਈ ਸੀ, ਬੇਹੋਸ਼ ਪਈ ਸੀ। ਫਿਰ ਇਹਨਾਂ ਨੂੰ ਕੋਈ ਫੋਨ ਕੀਤਾ ਉਹਨੇ ਤੇ ਫਿਰ ਕੁੜੀ ਨੂੰ ਜਾ ਕੇ ਮਤਲਬ ਚੁੱਕ ਕੇ ਤੇ ਇਹਨਾਂ ਦਾਖਲ ਕਰਵਾਈ।
ਪੰਚਾਇਤ ਦੀ ਵੀ ਨਹੀਂ ਸੁਣੀ ਉਹਨਾਂ ਨੇ?
ਨਹੀਂ, ਪੰਚਾਇਤ ਦੀ ਵੀ ਨਹੀਂ ਸੁਣੀ ਬਿਲਕੁਲ।
ਹੁਣ ਕਾਰਵਾਈ ਇਹੋ ਜਿਹੇ ਬੰਦੇ ਤੇ ਹੋਣੀ ਚਾਹੀਦੀ।
ਹਾਂ, ਕਾਰਵਾਈ ਸਖਤ ਹੋਣੀ ਚਾਹੀਦੀ, ਕਿਉਂਕਿ ਇਹੋ ਜਿਹੇ ਦਾਜ ਦੇ ਲੋਭੀਆਂ ਨੂੰ ਤੇ ਜਿਹੜੇ ਲੋਕਾਂ ਦੀ ਕੁੜੀਆਂ ਨੂੰ ਖਰਾਬ ਕਰਦੇ। ਇੱਕ ਨਾ ਇਹਨਾਂ ਦੀ ਕਹਿਣਾ ਸੀ ਕੁੜੀ ਦੀ ਵੈਲਿਡਿਟੀ ਸਾਡੇ ਕੋਲ 6 ਮਹੀਨੇ ਦੀ ਹੁੰਦੀ।
ਅੱਛਾ, ਉਸ ਤੋਂ ਬਾਅਦ?
ਹਾਂ, ਇਹ ਕਹਿੰਦੇ ਜਿਵੇਂ ਮੋਬਾਈਲ ਦੀ ਵੈਲਿਡਿਟੀ ਹੁੰਦੀ ਨਾ, ਸਾਡੇ ਕੋਲ 6 ਮਹੀਨੇ ਅਸੀਂ ਕੁੜੀ ਰੱਖਦੇ ਹਾਂ, ਉਦੋਂ ਵੱਧ ਨਹੀਂ ਰੱਖਦੇ।
ਠੀਕ।
ਹਾਂਜੀ, ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਹ ਨਾ ਸਖਤ ਕਾਰਵਾਈ।
ਇੱਕ ਜਿਹੜੀ ਵਿਆਹੁਤਾ ਔਰਤ ਆਈ ਜੋ ਕੀ ਕੇਸ?
ਸਾਡੇ ਕੋਲ ਪੇਸ਼ੈਂਟ ਆਇਆ ਸੀ ਸਸਪੈਕਟਡ ਪੋਇਜ਼ਨਿੰਗ ਦੇ ਨਾਲ, ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ। ਅੱਗੇ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ, ਉਹ ਅਸੀਂ ਸਟਾਰਟ ਕਰਵਾ ਦਿੱਤੀ ਹੋਈ, ਐਮਐਲਸੀ ਭੇਜਤੀ ਹੈ ਪੁਲਿਸ।
ਕਿਸ ਤਰ੍ਹਾਂ ਦੇ ਪੋਜੀਸ਼ਨ?
ਪੇਸ਼ੈਂਟ ਹਜੇ ਸਟੇਬਲ ਹੈ, ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਹੈ।
ਠੀਕ।